ਵੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਤਗੜੇ ਹੋ ਕੇ ਲੜ ਲਿਓ ਤੁਸੀਂ, ਤੇ ਸੰਗਤ ਜਿਹਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਂਭ ਸੰਭਾਲ ਪ੍ਰਬੰਧ ਦੇਵੇਗੀ, ਉਹ ਪ੍ਰਬੰਧ ਚਲਾ ਲੇ। ਪਰ ਅੱਜ ਤੁਹਾਡੇ ਚਰਨਾਂ ਵਿੱਚ ਬੇਨਤੀ ਜੇ ਵੀ ਬਾਬਾ ਧੁੰਮਾ ਦੇ ਰੂਪ ਦੇ ਵਿੱਚ BJP ਜਿਹੜੀ ਹੈ, ਉਹ ਸਾਡੀ ਵੱਡੀ ਸੰਸਥਾ ਨੂੰ ਨਿਗਲਣ ਜਾ ਰਹੀ ਹੈ। ਸੋ ਸਾਰੇ ਆਪਾਂ ਡਟ ਕੇ ਉਹਦੇ ਵਿਰੋਧ ਵਿੱਚ ਖੜੀਏ। ਮੇਰੀ ਬੇਨਤੀ ਹੈ, ਜਿਹੜੇ ਭਾਜਪਾ ਦੇ ਨਾਲ ਵੀ ਸਾਡੇ ਕੁਝ ਸਿੱਖ ਰਲ ਚੁੱਕੇ ਨੇ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਵੀ ਵੋਟ ਦਾ ਹਰੇਕ ਨੂੰ ਅਧਿਕਾਰ ਹੈ। ਜੇ ਤੁਸੀਂ ਚਾਹੁੰਦੇ ਹੋ BJP ਨੂੰ ਲਿਆਉਣਾ ਪੰਜਾਬ ਦੇ ਵਿੱਚ, ਤੇ ਜਿਹਦਾ ਜਿਹਦਾ ਮਨ ਬਣਿਆ ਵਾ, ਪਹਿਲੋਂ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ BJP ਨੂੰ ਨਾ ਵੋਟ ਪਾਇਓ, ਜੇ ਪਾਉਣੀ ਆ ਤੇ ਪਾ ਲਿਓ। ਤੁਸੀਂ ਜੇ ਪੰਜਾਬ ਦੀ ਸੱਤਾ ਦੇਣੀ ਹੈ, ਜਿਵੇਂ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ, ਜਿਵੇਂ ਤੁਸੀਂ 84 ਦੇ ਘੱਲੂਘਾਰੇ ਤੋਂ ਬਾਅਦ ਕਾਂਗਰਸ ਨੂੰ ਦਿੰਦੇ ਰਹੇ ਹੋ, ਜੇ ਪੰਜਾਬ ਦੀ ਸੱਤਾ ਜੇ ਤੁਸੀਂ BJP ਨੂੰ ਦੇਣੀ ਹੈ ਤੇ ਤੁਸੀਂ ਦੇ ਲਿਓ, ਪਰ ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਪਣੇ ਗੁਰੂ ਘਰ, ਆਪਣੇ ਗੁਰਧਾਮ ਸੱਚਖੰਡ ਸ੍ਰੀ ਦਰਬਾਰ ਸਾਹਿਬ, ਇਹ RSS BJP ਨੂੰ ਨਾ ਦਿਓ। ਇਹ ਤੁਸੀਂ ਆਪਣੇ ਹੱਥਾਂ ਦੇ ਵਿੱਚ ਰੱਖੋ। ਭਾਵੇਂ ਕਿਸੇ ਵੀ ਸਾਡੀ ਜਥੇਬੰਦੀ ਦਾ, ਕਿਸੇ ਵੀ ਧਿਰ ਦਾ ਉੱਥੇ ਪ੍ਰਬੰਧ ਹੋਵੇ, ਕੋਈ ਗੱਲ ਨਹੀਂ, ਸਾਡੇ ਆਪਣੇ ਹੀ ਨੇ ਸਾਰੇ, ਪਰ RSS BJP ਨੂੰ ਇਹ ਪ੍ਰਬੰਧ ਆਪਾਂ ਤਹੱਈਆ ਕਰ ਲਏ ਵੀ ਨਹੀਂ ਦੇਣਾ। ਮੈਂ ਬੇਨਤੀ ਕਰਦਾ, ਕੱਲ੍ਹ ਨੂੰ ਬਾਬਾ ਹਰਨਾਮ ਸਿੰਘ ਦੇ ਰੂਪ ਵਿੱਚ ਚਿੱਟੇ ਚੋਲੇ ਦੇ ਥੱਲੇ, ਨੀਲੀ ਦਸਤਾਰ ਦੇ ਥੱਲੇ ਅਮਿਤ ਸ਼ਾਹ ਆ ਰਿਹਾ ਜੇ ਦਰਬਾਰ ਸਾਹਿਬ ਵੱਲ ਨੂੰ। ਇਹਨੂੰ ਪਹਿਚਾਨਣਾ ਬੜਾ ਜ਼ਰੂਰੀ ਜੇ, ਕਿਉਂਕਿ ਜਿਸ ਬਾਬੇ ਧੁੰਮੇ ਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਾਲ ਕੋਈ ਫਰਕ ਨਹੀਂ ਪਿਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿਣ ਤੇ ਮਨੋਹਰ ਲਾਲ ਖੱਟਰ ਨੂੰ ਸਰੋਪਾ ਤੱਕ ਦਿੱਤਾ, ਜਿਹੜੇ ਲੋਕ ਵਿਦੇਸ਼ਾਂ ਵਿੱਚ ਗੁਰੂ ਘਰਾਂ ਤੋਂ ਬੈਨ ਕੀਤੇ ਗਏ, ਉਹਨਾਂ ਨੂੰ ਸਰੋਪੇ ਦਿੱਤੇ ਗਏ, ਤੇ ਅੱਜ ਉਹਨਾਂ ਨੂੰ ਜਥੇਦਾਰਾਂ ਦਾ ਇੰਨਾ ਹੇਜ ਕਿਵੇਂ ਆ ਗਿਆ, ਇਹ ਤੁਹਾਨੂੰ ਸਮਝਣਾ ਪਵੇਗਾ, ਇਹ ਤੁਹਾਨੂੰ ਸੋਚਣਾ ਪਵੇਗਾ। ਇਹ ਜਥੇਦਾਰਾਂ ਦੀ ਗੱਲ ਨਹੀਂ ਕਰ ਰਹੇ, ਇਹ ਜਿਹੜੇ ਜਥੇਦਾਰ ਨੇ ਨਾ, ਇਹ BJP ਦੇ ਨਾਲ ਰਲ ਚੁੱਕੇ ਸਨ, ਤੇ ਤੁਸੀਂ ਉਹਨਾਂ ਜਥੇਦਾਰਾਂ ਦੀਆਂ ਖੁਦ Video ਵੇਖ ਚੁੱਕੇ ਜੇ। ਤੇ ਅੱਜ BJP ਨੇ ਤਹੱਈਆ ਕਰ ਲਿਆ ਵੀ ਸਾਡੇ ਜਿਹੜੇ ਜਥੇਦਾਰ ਅੰਤਰਿਮ ਕਮੇਟੀ ਨੇ ਲਾਏ ਨੇ, ਉਹ ਅਸੀਂ ਬਾਬਾ ਧੁੰਮਾ ਦੇ ਰੂਪ ਦੇ ਵਿੱਚ ਦੁਬਾਰਾ ਉੱਥੇ ਜਿਹੜੇ ਨੇ ਉਹ ਤਖਤਾਂ ਤੇ ਲਵਾਉਣੇ ਨੇ। ਇਸ ਕਰਕੇ ਕੌਮ ਨੂੰ ਬੜੀ ਸਮਝਣ ਦੀ ਲੋੜ ਹੈ। ਅੱਜ ਆਪੋ ਆਪਣੇ ਵਿਤਕਰੇ, ਵਿਚਾਰਕ ਮਤਭੇਦ ਛੱਡਣ ਦੀ ਲੋੜ ਹੈ। ਤੁਹਾਨੂੰ ਚੇਤਾ ਹੋਵੇਗਾ ਵੀ ਜਿਸ ਵੇਲੇ ਕਾਂਗਰਸ ਨੇ ਇੱਕ ਸ਼੍ਰੋਮਣੀ ਬੋਰਡ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹ ਰਾਤੋਂ ਰਾਤ ਧੰਨ ਬਾਬਾ ਠਾਕੁਰ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਦੇ ਕੋਲ ਮਹਿਤੇ ਪਹੁੰਚਿਆ ਸੀ ਤੇ ਉਹਨੇ ਸਾਰੀ ਜਾ ਕੇ ਗੱਲ ਦੱਸੀ ਸੀ ਵੀ ਕੱਲ੍ਹ ਨੂੰ ਕਾਂਗਰਸ ਨੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਥੇਦਾਰਾਂ ਕੋਲੋਂ ਭੰਗ ਕਰਾ ਕੇ ਤੇ ਸ਼੍ਰੋਮਣੀ ਬੋਰਡ ਬਣਵਾ ਦੇਣਾ ਹੈ।
ਤੇ ਬਾਬਾ ਠਾਕੁਰ ਸਿੰਘ ਜੀ ਨੇ ਕਿਹਾ ਸੀ ਵੀ ਅਸੀਂ ਬਿਲਕੁਲ ਉਹਨਾਂ ਦਾ ਸਾਥ ਨਹੀਂ ਦਿਆਂਗੇ, ਤੇ ਫਿਰ ਰਾਤੋਂ ਰਾਤ ਸਾਰੇ ਅੰਤਰਿਮ ਕਮੇਟੀ ਦੇ ਮੈਂਬਰ ਸੱਦ ਕੇ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਉਹ ਸਾਰੇ ਜਥੇਦਾਰ ਬਰਖਾਸਤ ਕਰਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਵੇਲੇ ਬਚਾਇਆ ਸੀ ਬਾਬਾ ਠਾਕੁਰ ਸਿੰਘ ਜੀ ਦੀ ਸਹਾਇਤਾ ਦੇ ਨਾਲ। ਤੇ ਅੱਜ ਵੀ ਇਹ ਸਭ ਕੁਝ ਉਹੀ ਹੋਣ ਜਾ ਰਿਹਾ ਹੈ। ਸੋ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਕੱਲ੍ਹ ਨੂੰ ਪਹੁੰਚੋ ਸਾਰੇ ਜਾਣੇ, ਤਾਂ ਜੋ BJP ਨੂੰ ਡੱਕਿਆ ਜਾਵੇ। BJP ਨੂੰ ਸਾਡੇ ਗੁਰਧਾਮ, ਜਿਵੇਂ ਉਹਨਾਂ ਨੇ ਬਾਹਰਲੇ ਤਖਤ ਸਾਰੇ ਨੇ, ਹਰਿਆਣਾ ਕਮੇਟੀ, ਦਿੱਲੀ ਕਮੇਟੀ ਨੂੰ ਆਪਣੀ ਜਕੜ ਵਿੱਚ ਲੈ ਲਿਆ, ਇਸ ਕਮੇਟੀ ਨੂੰ ਆਪਾਂ ਗੁਰਧਾਮਾਂ ਨੂੰ ਬਚਾਉਣਾ ਹੈ ਕਿਸੇ ਤਰੀਕੇ ਦੇ ਨਾਲ। ਕੱਲ੍ਹ ਨੂੰ ਆਪਾਂ ਆ ਰਹੇ, ਤੇ ਮੈਂ ਇਹ ਵੀ ਬੇਨਤੀ ਕਰਾਂਗਾ, ਜੇ ਕੱਲ੍ਹ ਨੂੰ BJP ਨੂੰ ਡੱਕਣ ਵਾਸਤੇ, ਭਾਵ ਬਾਬੇ ਧੁੰਮੇ ਨੂੰ ਡੱਕਣ ਵਾਸਤੇ ਉੱਥੇ ਸਾਡੀਆਂ ਸ਼ਹਾਦਤਾਂ ਵੀ ਹੁੰਦੀਆਂ ਨੇ, ਤੇ ਜੇ ਅੱਜ ਦੋ ਚਾਰ ਕੱਲ੍ਹ ਦੇ ਦਿਨ ਸ਼ਹਾਦਤਾਂ ਹੋ ਜਾਣਗੀਆਂ, ਕੋਈ ਗੱਲ ਨਹੀਂ। ਮੈਂ ਵੀ ਬੇਨਤੀ ਕਰਦਾ ਵਾਂ ਵੀ ਸਾਰਿਆਂ ਤੋਂ ਅੱਗੇ ਮੈਂ ਲੱਗਾਂਗਾ, ਮੈਂ ਸਭ ਤੋਂ ਅੱਗੇ ਹੋਵਾਂਗਾ। ਪਹਿਲੀ ਸ਼ਹਾਦਤ ਜੇ ਆਪਣੀਆਂ ਸੰਸਥਾਵਾਂ ਨੂੰ RSS ਤੋਂ ਬਚਾਉਣ ਲਈ, BJP ਤੋਂ ਬਚਾਉਣ ਲਈ ਜੇ ਹੋਣਗੀਆਂ ਕੱਲ੍ਹ ਨੂੰ, ਜੇ ਦੋ ਚਾਰ ਹੋ ਵੀ ਜਾਣਗੀਆਂ ਤੇ ਕੋਈ ਗੱਲ ਨਹੀਂ। ਜੇ ਇੱਕ ਵਾਰੀ RSS ਤੇ BJP ਨੇ ਪੂਰੀ ਤਰ੍ਹਾਂ ਸਾਡੀਆਂ ਸੰਸਥਾਵਾਂ ਤੇ ਕਬਜ਼ਾ ਕਰ ਲਿਆ ਤੇ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਪੀੜ੍ਹੀਆਂ ਨੂੰ ਹੋ ਸਕਦਾ ਹਜ਼ਾਰਾਂ ਸ਼ਹਾਦਤਾਂ ਮੁੜ ਕੇ ਦੇਣੀਆਂ ਪੈਣ ਆਪਣੇ ਗੁਰਧਾਮ ਆਜ਼ਾਦ ਕਰਾਉਣ ਵਾਸਤੇ। ਇਸ ਕਰਕੇ ਬੇਨਤੀ ਹੈ, ਆਪਾਂ ਕੱਲ੍ਹ ਨੂੰ ਆਪਣੀ ਜਾਨ ਤੱਕ ਲਾ ਦਿਆਂਗੇ, ਪਰ RSS BJP ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਸੰਸਥਾਵਾਂ ਤੇ ਕਦੀ ਕਾਬਜ਼ ਨਹੀਂ ਹੋਣ ਦਿਆਂਗੇ।